ਗੱਲ ਸੁਣ, ਸਾਡੇ ਭੋਲੇ ਚਿਹਰਿਆਂ ਚੋਂ ਤੂੰ ਸਾਡੀ ਸਾਦਗੀ ਤਾਂ ਵੇਖੀ ਹੈ, ਪਰ ਇਹਨਾਂ ਪਿੱਛੇ ਸਾਡਾ ਬਹੁਤ ਵੱਡਾ ਇਤਿਹਾਸ ਹੈ, ਕਿਉਂਕਿ ਜੰਗ ਦੇ ਮੈਦਾਨ 'ਚ ਰੂਪ ਦੀ ਗੱਲ ਨਹੀਂ, ਰੂਹ ਦੀ ਗੱਲ ਹੁੰਦੀ ਹੈ। ਨਾਲੇ ਸਾਡਾ ਪਿਛੋਕੜ ਦਾ ਜਜ਼ਬਾ ਵੱਖਰਾ ਹੈ। ਜਿੱਤੇ ਹੋਇਆਂ ਦੇ ਅਸੀਂ ਝੰਡੇ ਪੱਟਣੇ ਜਾਣਦੇ ਹਾਂ, ਹਾਰੇ ਹੋਇਆਂ ਨੂੰ ਅਸੀਂ ਮੂੰਹ ਤਾਂ ਕੀ, ਉਹਨਾਂ ਦੇ ਨਾਲ ਅਸੀਂ ਹੱਥ ਵੀ ਨਹੀਂ ਮਿਲਾਉਂਦੇ। ਸਾਡੀ ਜ਼ਿੰਦਗੀ ਦਾ ਸਰੂਰ ਤੇ ਸਾਡੀ ਜ਼ਿੰਦਗੀ ਦਾ ਨੂਰ, ਜਹ ਜਲਾਲ, ਇਹ ਸਭ ਕਲਗੀਧਰ ਪਾਤਸ਼ਾਹ ਦੀ ਦੇਣ ਹੈ ਤੇ ਸ਼ਹੀਦਾਂ ਸਿੰਘਾਂ ਦੀ। ਹੋਰ ਤਾਂ ਨੇੜੇ ਤੇੜੇ ਬਹੁਤ ਭੇਖਧਾਰੀ ਲਾਗੇ ਫਿਰਦੇ ਨੇ, ਪਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਦਾ ਹੀ ਸਭ ਪ੍ਰਤਾਪ ਹੈ। ਸਮਝਦਾ।